ਸਾਡੇ ਇਲਾਕੇ 'ਚ ਜੀ ਪਹਿਲਾਂ ਵੀ ਵਾਰਦਾਤ ਹੋਈ ਆ ਹਫ਼ਤਾ ਪਹਿਲਾਂ 12 ਤਰੀਕ ਨੂੰ, ਤੇ ਉੱਥੇ ਵੀ ਤਾਰ ਚੋਰੀ ਹੋਈ ਹੈ ਜੀ।
ਚੋਰੀ ਹੋਈ ਹੈ ਜੀ।
ਤੇ ਚੋਰਾਂ ਦਾ ਗਰੋਹ ਇੱਥੇ ਜੀ ਸਰਗਰਮ ਆ ਤੇ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ। ਕੋਈ ਚੋਰੀ ਦੀ ਕੋਈ ਟਰੇਸ ਨਹੀਂ ਹੋਈ ਹੈਗੀ ਤੇ ਹੁਣ ਆ ਕੇ ਵੱਡੀ ਚੋਰੀ ਕਰ ਲਈ ਜੀ। ਅੱਗੇ ਵੀ ਚੋਰੀਆਂ ਹੋਣ ਦੀ ਸਾਨੂੰ ਬਹੁਤ ਜ਼ਿਆਦਾ ਡਰ ਸਤਾ ਰਿਹਾ। ਸਾਰਾ ਵਪਾਰ ਮੰਡਲ ਇਸ ਦੇ ਅਗੇਂਸਟ ਹੈ ਜੀ। ਪ੍ਰਸ਼ਾਸਨ ਬਿਲਕੁਲ ਚੁੱਪ ਕਰੀ ਬੈਠਾ, ਰਿਪੋਰਟ ਲਿਖ ਲੈਂਦੇ ਨੇ ਤੇ ਕਾਰਵਾਈ ਕੋਈ ਨਹੀਂ ਹੁੰਦੀ। ਫਿਰ ਇੱਥੇ ਧਰਨੇ ਪ੍ਰਦਰਸ਼ਨ ਹੋਣਗੇ, ਫਿਰ ਵੀ ਇਹ ਕੁਛ ਨਾ ਕੁਛ ਕਾਰਵਾਈ ਕਰਨਗੇ। ਉਸ ਤੋਂ ਪਹਿਲਾਂ ਹੀ ਇਹ ਬੰਦ ਆ, ਕਾਰਵਾਈ ਕਰਕੇ ਸਾਡੇ ਨੁਕਸਾਨ ਦੀ ਭਰਪਾਈ ਕਰੀ ਜਾਵੇ ਜੀ।
4 ਵਜੇ ਜੀ ਸਾਨੂੰ ਪਤਾ ਲੱਗਿਆ, ਅਸੀਂ ਘਰੋਂ ਆਏ ਜਲਦੀ ਜਲਦੀ ਚ, 5 ਕੁ ਵਜੇ ਉਰੇ ਪਹੁੰਚੇ ਜੀ। ਉਰੇ ਦੇਖਿਆ ਕਿ ਸ਼ਟਰ ਟੁੱਟਿਆ ਪਿਆ, ਸਾਈਡ ਤੇ ਗਿਰਿਆ ਪਿਆ। ਅੰਦਰ ਜਿੰਨੀ ਵੀ ਕੇਬਲ ਸੀ ਪੁਰਾਣੀ ਤੇ 9 ਕੋਇਲ ਨਵੀਂ ਕੇਬਲ ਦੇ 1.5 mm, 2.5 mm, 6 mm ਤੇ 4 mm, ਸਾਰੀ ਬ੍ਰਾਂਡਡ ਕੇਬਲ ਸੀ ਜੀ CRI company ਦੀ। ਇਹ ਹੈ ਨਹੀਂ ਸੀ, ਸਾਡੀ ਚੋਰੀ ਹੋ ਗਈ। ਸਾਨੂੰ ਗੱਲਾ ਜਿਹੜਾ ਸਾਡਾ ਜੀ ਉਹ ਟੁੱਟਿਆ ਪਿਆ ਸੀ, ਉਸ ਦੇ ਵਿੱਚ ਅਣਗਿਣੇ ਪੈਸੇ ਸੀ, 18,000 ਵੀ ਹੋ ਸਕਦਾ, 20 ਵੀ ਹੋ ਸਕਦਾ, ਇਹ ਪੈਸੇ ਤੀ ਜੀ। ਸਾਨੂੰ ਲੰਘਦੇ ਇੱਕ ਬੰਦੇ ਨੇ, ਅਣਪਛਾਤੇ ਵਿਅਕਤੀ ਨੇ ਆ ਬਾਹਰੋਂ ਨੰਬਰ ਲੈ ਕੇ ਫੋਨ ਕਰਿਆ, ਉਸ ਨੰਬਰ ਨੂੰ ਦੇਖਦੇ ਜਦੋਂ ਉਹਦਾ ਫੋਨ ਆਇਆ ਅਸੀਂ ਫੇਰ ਆਏ।
ਕਿੰਨਾ ਕੁ ਸਮਾਨ ਸੀ, ਕੀਮਤ ਕਿੰਨੀ ਕੁ ਸੀ?
ਕੀਮਤ ਘੱਟੋ ਘੱਟ ਜੀ 4 ਲੱਖ ਤੋਂ 5 ਲੱਖ ਦੇ ਵਿੱਚ ਵਿੱਚ ਕੀਮਤ ਹੈ ਜੀ। ਬਾਕੀ ਕੈਸ਼ ਹੈ ਜਿਹੜਾ 18-20 ਹਜ਼ਾਰ ਰੁਪਈਆ ਜੀ।
ਕਹਿਣਾ ਚਾਹੁੰਦੇ ਹੋ?
ਅਸੀਂ ਤਾਂ ਇਹੀ ਕਹਿੰਦੇ ਵੀ ਅਸੀਂ ਰਿਪੋਰਟ ਲਿਖਾ ਕੇ ਆਏ ਤੇ ਸਾਡੇ 12 ਤਰੀਕ ਨੂੰ ਨਿਊ ਵਿਸ਼ਵਕਰਮਾ ਵੀ ਇਲੈਕਟ੍ਰੀਸ਼ਨ ਦੀ ਦੁਕਾਨ ਤੇ ਚੋਰੀ ਹੋਈ ਤੀ ਤੇ ਅਸੀਂ ਰਿਪੋਰਟ ਦੇ ਕੇ ਪੁਲਿਸ ਵਾਲਾ ਹਜੇ ਤੱਕ ਕੋਈ ਨਹੀਂ ਆਇਆ। ਅੱਜ 20 ਤਰੀਕ ਹੋ ਗਈ, ਅੱਜ ਦੂਆ ਹੀਲਾ ਫੇਰ ਹੋ ਗਿਆ। ਪੰਜਾਬ ਪਾਇਪ ਸਟੋਰ ਦੇ ਸਵੇਰੇ 3 ਵਜੇ ਫੇਰ ਚੋਰੀ ਹੋ ਗਈ ਤੇ ਅਸੀਂ ਜਦੋਂ 5 ਵਜੇ ਆਏ ਤਾਂ ਸ਼ਟਰ ਚੱਕੇ ਹੋਏ ਚੋਰੀ ਦੇਖੇ ਤਾਂ ਆਲੇ ਦੁਆਲੇ ਕੈਮਰੇ ਦੇਖੇ, ਬੰਦੇ ਦੋ ਦੋ ਜਣੇ ਨੇ ਜਿਹੜੇ ਮੂੰਹ ਬੰਨੀ ਫਿਰਦੇ ਨੇ, ਸਰੇਆਮ ਫਿਰ ਰਹੇ ਨੇ। ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ ਜੀ ਇਹਦੇ 'ਚ।